ਕਿਰਨਾਲ ਸਾਹਿਬ ਵਾਲੇ ਜੀ ਦੀ ਫਤਿਹ ਸੋ ਸੰਗਤ ਜੀ ਇੱਕ ਵੀਡੀਓ ਜਿਹੜੀ ਬਹੁਤ ਹੀ ਜਿਹੜੀ ਇੱਕ ਦੋ ਦਿਨ ਹੋ ਗਿਆ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਸਾਡੇ ਬਾਬਾ ਜੀ ਬਾਬਾ ਸੁਖਦੇਵ ਸਿੰਘ ਜੀ ਬਾਬਾ ਜਿਹੜਾ ਕੀ ਪਿੰਡ ਸੱਧੂ ਸ਼ਾ ਵਾਲਾ ਜ਼ਿਲ੍ਹਾ ਫਿਰੋੜਪੁਰ ਥਾਣਾ ਛਗੱਤੇਵਾਲ ਦਾ ਖਾਨਾ ਸ਼ੇਰਵਾਲ ਸ਼ੇਰਖਾਨ ਸੰਗਤ ਜੀ ਇਸ ਬਾਬਾ ਜੀ ਦੀ ਇਹ ਵੀਡੀਓ ਤੇ ਸਾਰਾ ਆਪ ਜੀ ਦੇ ਬਾਰੇ ਦੱਸਿਆ ਕਿ ਮੇਰੀ ਮੇਰੇ ਭਤੀਜੇ ਵੱਲੋਂ ਜਿਹੜਾ ਕਿ ਕੁਝ ਥਾਂ ਦੀ ਖਾਤਰ ਬਾਬਾ ਜੀ ਦਾ ਵਿਆਹ ਹੋਇਆ ਸੀ ਪਰ ਇਹਨਾਂ ਦੇ ਕੋਈ ਬੱਚੇ ਨਹੀਂ ਸਿਰਫ ਬਾਬਾ ਜੀ ਆਪਣੇ ਪਰਿਵਾਰ ਤੋਂ ਹੀ ਰਹਿ ਰਹੇ ਸੀ ਆਪਣੇ ਭਰਾ ਕੋਲ ਜਿਨ੍ਹਾਂ ਦਾ ਭਤੀਜਾ ਜਿਹੜੀ ਪੂਰੀ ਆਖ ਇਹਨਾਂ ਦੀ ਥਾਂ ਤੇ ਸੀ ਤੇ ਬੜੀ ਬਹਿਰਮੀ ਨਾਲ ਸੰਗਤ ਜੀ ਕਟੋਰ 3-4 ਦਿਨ ਬਾਬਾ ਜੀ ਨੂੰ ਕਨੈਪ ਕਰਕੇ ਘਰ ਵਿੱਚ ਰੱਖਿਆ ਜਿਨ੍ਹਾਂ ਤੇ ਬਾਬਾ ਜੀ ਦੀ ਕੁੱਟ ਮਾਰ ਕੀਤੀ ਗਈ ਸੰਗਤ ਜੀ ਬਾਬਾ ਜੀ ਨੂੰ ਦਾੜੀ ਤੋਂ ਫੜ ਕੇ ਬਹੁਤ ਜਿਹੜੀ ਭੱਦੀ ਸ਼ਬਦਾਵਲੀ ਉਸ ਬੰਦੇ ਨੇ ਬੋਲੀ ਕਿ ਸੁਣੀ ਨਹੀਂ ਜਾਂਦੀ ਤੇ ਬਾਬਾ ਜੀ ਨੇ ਜਦੋਂ ਉਸ ਕਮਰੇ 'ਚੋਂ ਉੱਪਰੋਂ ਛਾਲ ਮਾਰੀ ਤੇ ਬਚਾਉਂਦਿਆਂ ਨਹੀਂ ਤੇ ਬਾਬਾ ਜੀ ਦੇ ਜਿਹੜੇ ਗਿੱਟੇ ਆ ਤੇ ਦੋਨੇ ਜਿਹੜੇ ਤੇ ਲੱਗੇ ਜਿਹੜੇ ਟੁੱਟ ਗਏ ਤੇ ਨਾਲ ਹੀ ਜਿਹੜੀ ਆ ਉਂਗਲਾਂ ਸਾਰੀਆਂ ਫ੍ਰੈਕਚਰ ਹੋ ਗਈਆਂ ਸੰਗਤ ਜੀ ਅਜੇ ਤੱਕ ਇਹ ਜਿਹੜੀ ਖਬਰ ਆ ਇੱਕ ਮਹੀਨਾ ਹੋ ਗਿਆ ਅੱਜ ਤੱਕ ਤਕਰੀਬਨ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈਗੀ ਕਾਰਵਾਈ ਨਹੀਂ ਕੀਤੀ ਤੋਂ ਸੰਗਤ ਜੀ ਅੱਜ ਜਥੇਬੰਦੀ ਸਰਕਾਰ ਕਮੇਟੀ ਪੰਜਾਬ ਭਾਈ ਦਮਨ ਸਿੰਘ ਜਿੰਦਰ ਤੋਂ ਭਾਈ ਮਨਦੀਪ ਸਿੰਘ ਜੀ ਅੰਮ੍ਰਿਤਸਰ ਤੋਂ ਤੇ ਦਾਸ ਇੱਥੇ ਪਹੁੰਚੇ ਬਾਬਾ ਜੀ ਦੇ ਪਿੰਡ ਜਿੱਥੇ ਕੀ ਬਾਬਾ ਜੀ ਨੂੰ ਭਰੋਸਾ ਦਿਵਾਇਆ ਸੰਗਤ ਜੀ ਅਸੀਂ ਅਸ ਵੀਡੀਓ ਰਾਹੀਂ ਤੁਹਾਨੂੰ ਦੱਸਣਾ ਚਾਹੁੰਨੇ ਆ ਕਿ 8 ਤਰੀਕ ਦਿਨ ਵੀਰਵਾਰ 12 ਵਜੇ 12 ਵਜੇ ਇਨ੍ਹਾਂ ਦੇ ਪਿੰਡ ਦੇ ਗੁਰਦੁਆਰੇ ਸਾਹਿਬ ਤੁਸੀਂ ਜਰੂਰ ਪਹੁੰਚੋ ਤਾਂ ਜੋ ਸਿੱਧੂ ਸਾਹ ਵਾਲਾ ਜੋ ਪਿੰਡ ਆ ਪਿੰਡ ਬਾਲੇਵਾਲ ਤੇ ਗੁਰਦੁਆਰਾ ਸ਼ੇਗ ਸਭ ਜਿੱਥੇ ਕੀ ਸਾਰੇ ਆਪਾਂ ਜਿਹੜੇ ਆਗੇ ਆ ਪੰਥਦਰਦੀ ਉਹਨਾਂ ਨੂੰ ਬੇਨਤੀ ਕਰਦੇ ਆ ਕਿ 12 ਵਜੇ ਦਾ ਸਮਾਂ ਆ 8 ਤਰੀਕ ਦਿਨ ਵੀਰਵਾਰ ਬੱਲੇਬਾਲ ਗੁਰਦੁਆਰਾ ਸਿੰਘ ਸਵਾ ਜਿੱਥੇ ਕਿ ਆਪਾਂ ਇਕੱਠ ਕਰਾਂਗੇ ਤੇ ਪ੍ਰਸ਼ਾਸਨ ਨੂੰ ਜੇ ਪ੍ਰਸ਼ਾਸਨ ਪਹਿਲਾਂ ਜੇ ਕਾਰਵਾਈ ਕਰਦਾ ਠੀਕ ਆ ਤੇ ਜੇ ਨਹੀਂ ਕਰਦਾ 8 ਤਰੀਕ ਨੂੰ ਸਾਡੀਆਂ ਸਾਰੀਆਂ ਸੰਗਤਾਂ ਵੱਲੋਂ ਇੱਕ ਇਕੱਠ ਰੱਖਿਆ ਜਾਵੇਗਾ ਬਾਬਾਈ ਦੇ ਪਿੰਡ ਜਿਹੜਾ ਪ੍ਰਸ਼ਾਸਨ ਨੂੰ ਧਿਆਨ ਕੇ ਬਾਬਾ ਜੀ ਦੇ ਬਿਆਨ ਲੈ ਕੇ ਤੇ ਪਰਚਾ ਕਰਨੇ ਪਵੇਗਾ ਤੇ ਸਾਡੀ ਐਸਐਸਪੀ ਸਾਹ ਨੂੰ ਬੇਨਤੀ ਹੈ ਕਿ ਇਸ ਬੰਦੇ ਦੀ ਵੀਡੀਓ ਜਰੂਰ ਸੁਣੀ ਜਾਵੇ ਇਸ ਬੰਦੇ ਨੇ ਪ੍ਰਸ਼ਾਸਨ ਨੂੰ ਵੀ ਬਹੁਤ ਮਾੜੀ ਗੱਲਾਂ ਕੀਤੀਆਂ ਤੇ ਪ੍ਰਸ਼ਾਸਨ ਨੂੰ ਸਾਡੀ ਐਸਐਸਪੀ ਨੂੰ ਬੇਨਤੀ ਹੈ ਕਿ ਆਪਣਾ ਇਹਨਾਂ ਦਾ ਦਰਦ ਦੇਖਦੇ ਹੋਏ ਤੁਸੀਂ ਕੱਲ ਜਾਂ ਪਰਸੋ ਪਰਚਾ ਕਰ ਦਿਓ ਜੇ ਨਹੀਂ ਕਰਦੇ 8 ਤਰੀਕ ਨੂੰ ਸਾਈ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਜਰੂਰ ਪਹੁੰਚੋ ਤਾਂ ਜੋ ਬਾਬਾ ਜੀ ਨੂੰ ਜਗਾ ਇਨਸਾਫ਼ ਦਿਵਾਇਆ ਜਾਵੇ